संतुष्टिया <laughs> ਉਹ ਨਹੀਂ ਮਤਲਬ ਹਨੇ ਨਹੀਂ ਭਾਇਆ ਕਰੋ ਉਹ ਹੋਹੀ ਉਹ ਕੇ ਮਦਰ ਸਾਰੇ ਆਪਣੇ ਅणि ਪੈਸਾ ਬਾਜ਼ਾਰ ਹੰਮਦਾ ਸਮਨਤਾ ਵਾਈ ਗੁਰਦੀ ਕਾਕਾ ਸਾਹਿਬ ਵਾਈ ਗੁਰਦੀ ਕੀ ਫਤੇ ਵਾਈ ਗੁਰਦੇ ਤੇ ਹਰਬਲ ਦੇ ਸ਼ੁਕਰ ਕਰਨਾ ਚਾਹੀਦਾ ਆ ਜੋ ਮੈਨੂੰ ਮਾਨ ਸਨਮਾਨ ਮਿਲ ਰਿਹਾ ਉਹ ਮੇਰਾ ਇਕੱਲੇ ਦਾ ਨਹੀਂ ਹੈ ਇਕ ਤਾਂ ਮੇਰੀ ਜਿਹੜੀ ਮੇਰੇ ਛੋਟੇ ਭਾਈ ਮਨਿੰਦਰ ਸਿੰਘ ਜਿਤਿੰਦਰ ਪਾਰਸ ਸਿੰਘ ਮੇਰਾ ਬੇਟਾ ਜਸਪ੍ਰੀਤ ਸਿੰਘ ਗੁਰਿੰਦਰ ਪਾਰਸ ਸਿੰਘ ਇੱਕ ਟੀਮ ਵਰਕ ਹੈ। ਆਰ ਸੰਗਤਾ ਨੇ ਜੋ ਮੈਨੂੰ ਪਿਆਰ ਦਿੱਤਾ ਇਹ ਉਸੇ ਦਾ ਸਦਕਾ ਤੁਸੀਂ ਸਾਰਿਆਂ ਨੇ ਪਿਆਰ ਜੋ ਦਿੱਤਾ ਉਸ ਦਾ ਸਦਕਾ ਤੇ ਮੈਂ ਗੁਰੂ ਦਾ ਸ਼ੁਕਰ ਕਰਨ ਵਾਸਤੇ ਆਇਆ ਕਿ ਮੈਨੂੰ ਜਿੱਥੇ ਬਹੁਤ ਵੱਡਾ ਸਨਮਾਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਿਲਿਆ ਸ਼੍ਰੋਮਣੀ ਪੰਥਕ ਸ਼੍ਰੋਮਣੀ ਰਾਜੀ ਦਾ ਉਸ ਤੋਂ ਉੱਪਰ ਤੇ ਕੁਝ ਹੈ ਹੀ ਨਹੀਂ। ਅਰ ਦੁਨਿਆਵੀ ਤੌਰ ਤੇ ਵੀ ਜੋ ਮੈਨੂੰ ਸਨਮਾਨ ਮਿਲਦੇ ਆ ਉਹ ਗੁਰੂ ਦੇ ਸ਼ਬਦ ਦੀ ਕੀਰਤੀ ਦਾ ਹੀ ਸਦਕਾ ਮੈਨੂੰ ਮਿਲ ਰਿਹਾ ਤੇ ਮੈਂ ਗੁਰੂ ਦਾ ਸ਼ੁਕਰ ਕਰਨ ਵਾਸਤੇ ਆਇਆ ਸਤਿਗੰਗਾਂ ਸ੍ਰੀ ਹਰਿਮੰਦਰ ਸਾਹਿਬ ਇਹ ਉਸ ਨੇ ਮੈਨੂੰ ਗਰੀਬ ਨੂੰ ਛੋਟੇ ਜਿਹੇ ਕੀਰਤਨੀਆਂ ਨੂੰ ਸ਼ਬਦ ਦੀ ਵਡਿਆਈ ਕਰਕੇ ਮੈਨੂੰ ਇਹ ਮਾਣ ਦਿੱਤਾ ਹੈ ਤੇ ਮੈਂ ਇਕੱਲਾ ਨਹੀਂ ਮੇਰੇ ਸਾਰੇ ਕੀਰਤਨੀਏ ਜਿੰਨੇ ਵੀ ਮੇਰੀ ਸ਼੍ਰੇਣੀ ਦੇ ਲੋਕ ਹੈ ਇਹ ਸਭਨਾਂ ਦਾ ਮਾਣ ਤੋ ਮੈਂ ਇਸ ਕਰਕੇ ਮੈਂ ਭਾਰਤ ਸਰਕਾਰ ਦਾ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਵੀਰਾਂ ਦਾ ਵੀ ਧੰਨਵਾਦ ਕਰਦਾ ਜੋ ਮੈਨੂੰ ਮੈਨੂੰ ਮੈਂ ਤਾਂ ਕੈਮਰੇ ਤੋਂ ਵੈਸੇ ਕਰ ਲੱਗਦਾ ਕਿਉਂਕਿ ਮੈਨੂੰ ਬੋਲਣਾ ਵੀ ਨਹੀਂ ਆਉਂਦਾ ਤੇ ਤੁਹਾਡਾ ਫਿਰ ਵੀ ਧੰਨਵਾਦ ਮੇਰੀ ਇਹਦੀ ਇੱਕ ਬੇਨਤੀ ਵੀ ਪਰਿਵਾਰ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਦਰਸ਼ਨ ਮੇਲੇ ਕਰਨ ਵਾਸਤੇ ਆਏ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਜੀ ਉਹਨਾਂ ਦੇ ਆਦੇਸ਼ਾਂ ਤੇ ਜੋ ਅੱਜ ਇਹਨਾਂ ਨੂੰ ਮਾਨ ਸਨਮਾਨ ਮਿਲਿਆ ਉਹਨਾਂ ਦਾ ਸਤਿਕਾਰ ਕਰਦੇ ਹੋਏ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਸਾਡੇ ਵੱਲੋਂ ਭਾਈ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਬਹੁਤ ਬਹੁਤ ਵਧਾਈਆਂ ਪਰਮਾਤਮਾ ਕਿਰਪਾ ਕਰੇ ਧੰਤਨ ਗੁਰੂ ਰਾਮਦਾਸ ਜੀ ਕਿਰਪਾ ਕਰਨੇ ਨਾਲ ਤੇ ਐਸੇ ਤਰ੍ਹਾਂ ਜਿਹੜੀ ਇਹ ਕੀਰਤਨ ਦੀ ਸੇਵਾ ਇਹਨਾਂ ਤੋਂ ਲੈਂਦੇ ਰਹਿਣ ਫੇਰ ਇੱਥੇ ਆਉਣ ਤੇ ਜੀ ਆਇਆਂ ਧੰਨਵਾਦ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਕੀ ਫਤ